ਮੇਰਾ ਨਾਮ ਰੋਹਨ ਮਸੀਹ ਆ, ਮੈਂ ਪਿੰਡ ਹਰਦੋਰਵਾਲ ਕਲਾਂ ਦਾ ਪੰਚਾਇਤ ਮੈਂਬਰ ਆ। ਤੇ ਅਸੀਂ ਇੱਥੇ ਸਾਡੇ ਪਿੰਡ ਅੱਜ ਇੱਕ ਸੈਕਟਰੀ ਸਾਹਿਬ ਵੱਲੋਂ ਮੈਸੇਜ ਆਇਆ ਸੀ ਕਿ ਪਿੰਡ ਹਰਦੋਰਵਾਲ ਕਲਾਂ ਵਿੱਚ ਆਮ ਇਜਲਾਸ ਹੋ ਰਿਹਾ ਹੈ, ਜਿਹਦੇ ਵਿੱਚ ਅਸੀਂ ਆਪਣਾ ਪੱਖ ਰੱਖਣ ਆਏ ਆ। ਤੇ ਸਾਨੂੰ ਇਲੈਕਸ਼ਨ ਟਾਈਮ ਤੇ ਇੱਕ ਵਾਅਦਾ ਦਿੱਤਾ ਗਿਆ ਸੀ ਸਰਪੰਚ ਸਾਹਿਬ ਵੱਲੋਂ, ਜੋ ਹੁਣ ਮੌਜੂਦਾ ਸਰਪੰਚ ਹੈ, ਕਿ ਤੁਸੀਂ ਮੈਨੂੰ ਵੋਟਾਂ ਪਾ ਕੇ ਜਿਤਾਓ, ਮੈਂ ਤੁਹਾਨੂੰ ਆਪਣੀ ਜਾਇਦਾਦ ਵਿੱਚੋਂ ਜਾਂ ਕਿਸ ਤਰ੍ਹਾਂ ਵੀ ਕਰਕੇ ਇੱਕ ਕਬਰਸਤਾਨ ਤੇ ਇੱਕ ਛੱਪੜ ਦਾ ਪਾਣੀ ਦਾ ਨਿਕਾਸ ਦੇਵਾਂਗਾ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਕ੍ਰਿਸਚਨ ਬਰਾਦਰੀ 'ਚ ਬੂਥ ਸੀ, 174 ਵੋਟਾਂ ਨਾਲ ਉੱਥੇ ਜੇਤੂ ਹੋਏ। ਤੇ ਅੱਜ ਅਸੀਂ ਉਹ ਆਪਣੀ ਇਜਲਾਸ ਵਿੱਚ ਆਏ ਆ, ਪਰ ਇਸ ਕਾਰਨ ਇਜਲਾਸ ਸਿਰੇ ਨਹੀਂ ਚੜ੍ਹਿਆ।
ਨਹੀਂ ਕਿ ਤੁਸੀਂ ਸਰਪੰਚ ਦੇ ਨਾਲ ਹਮਾਇਤ ਦਿੱਤੀ, ਤੁਸੀਂ ਉਹਨਾਂ ਨੂੰ ਜਦੋਂ ਵੀ ਕੋਈ ਹੁੰਦਾ ਕੋਰਮ ਪੂਰਾ ਕਰਨਾ ਹੁੰਦਾ ਸਰਪੰਚ ਦਾ, ਮੈਂਬਰ ਪੰਚਾਇਤ ਜਿੰਨੇ ਨੇ ਉਹ ਸਰਪੰਚ ਦਾ ਪੂਰੇ ਨੇ ਕੋਰਮ।
ਇਹ ਤੇ ਜਿਹੜਾ ਸਰਪੰਚ ਉਸ ਟਾਈਮ ਖਲੋਂਦਾ, ਉਹਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ ਮੈਂਬਰ ਵੀ ਚਾਹੀਦੇ, ਮੈਨੂੰ ਕੋਰਮਾ ਵੀ ਕੱਲ੍ਹ ਨੂੰ ਚਾਹੀਦਾ।
ਤੁਸੀਂ ਹੁਣ ਸਾਥ ਦੇਣ ਨੂੰ ਤਿਆਰ ਜੇ ਉਹਨਾਂ ਨੂੰ ਪੂਰਾ ਦੇ ਦਿਓ?
ਨਹੀਂ, ਨਹੀਂ, ਵੇਖੋ, ਸਾਥ ਤੇ ਨਹੀਂ, ਅਸੀਂ ਇਹ ਤਾਂ ਆਮ ਇਜਲਾਸ, ਉਹ ਤੇ ਬਾਅਦ ਦੀ ਗੱਲ ਹੈ ਨਾ।
ਇਜਲਾਸ ਤੇ ਹੁੰਦਾ ਵਾ ਵੀ ਪਿੰਡ ਦਾ ਸਾਰਾ ਮਸਲੇ ਵਿਚਾਰੇ ਜਾਂਦੇ ਆ, ਸਾਰਾ ਪਿੰਡ ਇਕੱਠਾ ਹੁੰਦਾ, ਉਹਦੇ ਵਿੱਚ ਪੰਚਾਇਤ ਸਕੱਤਰ ਆਏ ਸਨ, ਉਹਦੇ ਵਿੱਚ ਮਤਾ ਪਿਆ ਵਾ।
ਨਹੀਂ, ਮਤਾ ਤੇ ਹਾਲੇ ਪਿਆ ਹੀ ਨਹੀਂ ਕੋਈ, ਤੇ ਪਹਿਲਾਂ ਹੀ ਮਤਲਬ ਹੋ ਗਿਆ।
ਗਿਆ ਸੀਗਾ।
ਹਾਂਜੀ। ਤੇ ਸਾਥ ਹੀ ਕਹਿੰਦੇ ਸਾਨੂੰ ਦੇ ਕਬਰਸਤਾਨ, ਉਹਦੇ ਵਿੱਚ ਸਾਥ ਦੀ ਲੋੜ ਵੀ ਨਹੀਂ। ਉੱਥੇ ਤੇ ਇਹਨਾਂ ਨੇ ਇਹ ਗੱਲ ਕਹੀ ਆ ਤੁਹਾਡੀ ਪਹਿਲੀ ਰਿਕਾਰਡਿੰਗ ਦੇ ਵਿੱਚ ਕਿ ਮੈਂ ਆਪਣੀ ਜਾਇਦਾਦ ਦੇ ਵਿੱਚੋਂ ਦਵਾਂਗਾ ਜੇ ਮੈਂ ਸਰਪੰਚ ਬਣਾਂਗਾ। ਤੇ ਹੁਣ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਮੈਂਬਰਾਂ ਦੀ ਆਉਂਦੀ ਆ ਜਾਂ ਕਿਸੇ ਦੀ ਵੀ ਆਉਂਦੀ, ਉਹ ਤੇ ਸਾਡਾ ਥੋੜ੍ਹੀ ਕਸੂਰ, ਅਸੀਂ ਤੇ ਵੋਟਾਂ ਪਾਤੀਆਂ। ਅਸੀਂ ਤੇ 170 80 ਵੋਟਾਂ ਨਾਲ ਜਿਤਾਤਾ ਅਸੀਂ ਤਾਂ ਆਪਣੇ ਵਾਰਡ ਦੇ ਵਿੱਚੋਂ। ਇਹ ਹੁਣ ਮੈਂਬਰ ਉਹਨਾਂ ਖਿਲਾਰਨੇ, ਉਹਨਾਂ ਨੂੰ ਕੀ ਪ੍ਰੋਬਲਮ ਆਉਂਦੀ, ਹੁਣ ਤੇ ਉਹਨਾਂ ਦਾ ਕੰਮ ਹੈ ਨਾ।
ਹੁਣ ਇੱਥੇ ਪ੍ਰਬੰਧਕ ਲੱਗ ਗਿਆ, ਤੁਸੀਂ ਦੱਸ ਰਹੇ।
ਹਾਂਜੀ।
ਹੁਣ ਉਹ ਸਰਪੰਚ ਦਾ ਤਾਂ ਅਧਿਕਾਰ ਨਹੀਂ ਹੈ।
ਠੀਕ ਹੈ, ਪਰ
ਪ੍ਰਬੰਧਕ ਲੱਗ ਗਿਆ, ਫਿਰ ਪ੍ਰਬੰਧਕ ਦਾ ਅਧਿਕਾਰ ਹੁੰਦਾ।
ਪਰ ਸਾਨੂੰ ਇਹਨੇ ਇਸ ਕਰਕੇ ਵੋਟਾਂ ਥੋੜ੍ਹੀ ਲਈਆਂ ਕਿ ਤੁਸੀਂ ਮੈਂ ਪ੍ਰਬੰਧਕ ਲੱਗੂ ਤੇ ਫੇਰ ਕੰਮ ਕਰਾਂਗਾ। ਅਸੀਂ ਤੇ ਇੱਕ ਵਾਅਦੇ ਮੁਤਾਬਕ ਆਏ ਆ।
ਮਹਿਕਮੇ ਨੇ ਲਾਇਆ।
ਹਾਂਜੀ।
ਮਹਿਕਮੇ ਨੇ ਲਾਇਆ।
ਹਾਂਜੀ, ਸਾਡਾ ਉਹਦੇ ਨਾਲ ਕੋਈ ਲੈਣਾ, ਅਸੀਂ ਤੇ ਇੱਕ ਵਾਅਦੇ ਮੁਤਾਬਕ ਹੈ ਜਿਹੜਾ ਇਹਨੇ ਚੋਣਾਂ ਦੇ ਵਿੱਚ ਕੀਤਾ ਗਿਆ ਕਿ ਮੈਨੂੰ ਜਿਤਾਓ ਤਾਂ ਮੈਂ ਤੁਹਾਨੂੰ ਕਬਰਸਤਾਨ 2 ਕਿੱਲੇ ਦਵਾਂਗਾ, ਆਪਣੀ ਜਾਇਦਾਦ ਚੋਂ ਦਵਾਂ, ਸਰਕਾਰੀ ਚੋਂ ਦਵਾਂ, ਸਾਨੂੰ ਇਹਦੇ ਨਾਲ ਵੀ ਕੋਈ ਮਤਲਬ ਨਹੀਂ, ਉਹ ਥਾਂ ਚਾਹੀਦਾ।
ਜੇ ਉਹ ਮਤਾ ਪਾਉਂਦਾ ਆਪਣੀ ਥਾਂ ਦਾ।
ਹਾਂਜੀ।
ਉਹ 'ਚ ਫਿਰ ਤੁਸੀਂ ਸਾਈਨ ਕਰੋਗੇ?
ਹਾਂਜੀ, ਹਾਂਜੀ।
ਮਤੇ ਦੀ ਲੋੜ ਹੀ ਨਹੀਂ।
ਮਤੇ ਦੀ ਲੋੜ ਨਹੀਂ ਉਹ 'ਚ।
ਉਹ ਤੇ ਉਹਨੇ ਆਪਣੀ ਜਾਇਦਾਦ ਤੇ ਰੱਖਿਆ, ਉੱਥੇ ਮਤਾ ਕੀਤਾ।
ਅੱਛਾ, ਉਹਨੇ ਜਿਹੜੀ ਵਾਅਦਾ ਕੀਤਾ ਹੈ ਉਹ।
ਹਾਂ, ਅਸੀਂ ਸਿਰਫ ਇੱਕ ਵਾਅਦੇ ਦੇ ਮੁਤਾਬਕ ਇਜਲਾਸ ਦੇ ਵਿੱਚ ਆਏ ਵੀ ਸਾਡਾ ਕਿਉਂ ਨਹੀਂ ਪੂਰਾ ਹੋਇਆ। ਅਸੀਂ ਨਾ ਕਿਤੇ ਵਿਰੁੱਧ ਚ ਆਏ ਤੇ ਨਾ ਕਿਤੇ ਹੱਕ ਚ ਆਏ ਆ।
ਮੰਤਰੀ ਵੀ ਲਾਰੇ ਲਾ ਕੇ ਨੱਸ ਜਾਂਦੇ।
ਮੈਂ ਸਭ ਤੋਂ ਆਇਆ ਤੁਹਾਡਾ ਸਾਰਿਆਂ ਮੇਰੇ ਬੱਚੇ ਆ, ਮੇਰੇ ਤੋਂ ਵੱਡੀ ਉਮਰ ਦਾ ਕੋਈ ਬੰਦਾ ਨਹੀਂ ਹੈਗਾ। ਸਾਰੇ ਮੇਰੇ ਪੁੱਤਰ ਆ, ਕੋਈ ਫੌਜੀ ਆ, ਕੋਈ ਓਦਾਂ ਆ, ਕੋਈ ਕਿਸੇ ਵੀ ਤਰ੍ਹਾਂ।
ਇਹ ਗਰਾਊਂਡ ਦੀ ਗਈ ਗੱਲ ਕੀਤੀ ਆ। ਚਲੋ ਮੈਂ ਅਜੇ ਤੱਕ ਵੀ ਬਜ਼ੁਰਗ ਬੰਦਾ, ਮੈਂ ਛੇ ਡੰਗਰ ਰੱਖਿਆ, ਘਾਹ ਬਹਿ ਕੇ ਖੋਤ ਕੇ ਪਾਉਣਾ, ਮੇਰੀ ਪੈਲੀ ਨਹੀਂ ਹੈਗੀ। ਜਿਹੜੇ ਪਹਿਲੇ ਸਰਪੰਚ ਬਣੇ ਆ, ਗਰਾਊਂਡਾਂ ਦੇ ਸਭ ਕੁਝ ਫਾਇਦੇ ਖਾ ਗਏ, ਟਾਹਲੀਆਂ ਖਾ ਗਏ, ਹਰ ਇੱਕ ਚੀਜ਼ ਖਾ ਗਏ। ਤੇ ਬਿੱਲਾ ਤੇ ਬਣਿਆ 20 ਸਾਲਾਂ ਬਾਅਦ ਫੇਰ ਸਾਡੇ ਜੀਂਦਿਆਂ ਜੀਂਦਿਆਂ। ਤੇ ਇਹ ਸਰਪੰਚ ਮੈਂ ਉੱਥੋਂ ਘਾਹ ਵੱਢਾਂ, ਰੁੱਖਾਂ 'ਚੋਂ ਰੁੱਖ ਪਾਲੇ ਹੋਣ ਤੇ ਇਹਨਾਂ ਦੇ ਬੱਚੇ ਮੈਨੂੰ ਢੇਮਾਂ ਮਾਰਨ ਤੇ ਇਹ ਸਰਪੰਚ ਜਿਹੜੇ ਨੇ ਤੇ ਟਿਚਕਰਾਂ ਕਰਨਗੇ, ਇਹ ਘਾਹ ਵੱਢਣਾ ਹੋਏ। ਤੇ ਇਹੋ ਜਿਹੀ ਇਹ ਸਰਪੰਚਾਂ ਪਹਿਲਾਂ ਦੀਆਂ ਕਰਤੂਤਾਂ ਨੇ ਤੇ ਇਹਨਾਂ ਇਹ ਸਰਪੰਚੀ ਦੇ ਲਾਇਕ ਜੇ ਤੇ ਤੁਸੀਂ ਮੈਨੂੰ ਨੀਵੇਂ ਥਾਂ ਬਹਾ ਲਿਓ, ਤੁਸੀਂ ਮੇਰੇ ਪੋਤੇ ਹੋ। ਤੇ ਇਹ ਸਰਪੰਚ ਜੀ ਇਹ ਸਿੱਧਾ ਤੇ ਤੁਰਿਆ ਜਾਂਦਾ ਸੀ ਕਿ ਗਰੀਬ ਨੇ ਆਖਿਆ ਨਾ ਮੇਰੀ ਆਹ ਲੋੜ ਕਰ, ਤੇ ਜੇ ਤੈਨੇ ਨਹੀਂ ਕੀਤੀ ਜਾਂ ਸਾਡੀ ਤਾਂ ਹੋਸ਼ ਹੀ ਹੈ, ਹੁਣ ਮੈਂ ਬੇਹੋਸ਼ ਹੋ ਗਿਆ ਹਿਸਾਬ ਨਾਲ। ਤੇ ਫੇਰ ਕੋਈ ਦੱਸੇ ਇਹਦੇ ਕੋਲ ਕੁਛ ਆਏਗਾ ਤੇ ਪਿੰਡ ਦੇ ਪੈਸਾ ਲਾਏਗਾ? ਮੇਰੇ ਪੁੱਤਰੋ, ਇਹ ਧੱਕੇਸ਼ਾਹੀਆਂ ਹੋਣ ਡੀਆਂ ਨੇ ਤੇ ਸਰਪੰਚ ਮਾੜਾ ਵੇਖ ਕੇ ਬਈ ਜੀ ਇਹਦੇ ਕੋਲ ਘੱਟ ਨੇ, ਇਹ ਬੰਦਿਆਂ ਤੋਂ ਮਾਰ ਖਾਂਦਾ ਆ ਤੇ ਇਹ ਤਾਂ ਕਰਕੇ ਧੱਕੇਸ਼ਾਹੀ ਹੋਣ ਡਈ ਇਹਦੇ ਨਾਲ।
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਅੱਛਾ, ਤੇ ਅੱਜ ਜਨਰਲ ਇਜਲਾਸ ਸੀ ਜਾਂ ਕੀ ਹੋਇਆ?
ਕੁਛ ਨਹੀਂ ਹੋਇਆ ਜੀ, ਜੋ ਬਣਦੀ ਕਾਰਵਾਈ। ਵੇਖੋ, ਸੈਕਟਰੀ ਸਾਹਿਬ ਆਏ, 3:30 ਵਜੇ ਦਾ ਟਾਈਮ ਦਿੱਤਾ ਸੀ, ਟੋਟਲ ਉਹਨਾਂ ਦੀ ਡਿਊਟੀ 5 ਵਜੇ ਤੱਕ ਬਣਦੀ ਸੀ। ਵੇਖੋ, ਸਰਪੰਚ ਸਾਹਿਬ ਬੈਠੇ ਆ, ਸਾਰਾ ਕੁਝ ਆ ਗਿਆ, ਵਿਰੋਧੀ ਧਿਰ ਆਈ, ਸਾਰਾ ਪਿੰਡ ਬੈਠਾ ਸੀ। ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜਾਂ ਤੇ ਉਹਨਾਂ ਕੋਲ ਪੈਸੇ ਲੈ ਕੇ ਖਾਦੇ ਆ, ਰਜਿਸਟਰ ਕਿਉਂ ਦਿੱਤਾ ਉਹਨੂੰ? ਉਹਨਾਂ ਦੀ ਹਿੰਮਤ ਕਿਵੇਂ ਪਈ ਹੈ ਉੱਥੋਂ ਰਜਿਸਟਰ ਚੱਕਣ ਦੀ? ਇੱਕ ਪਿੰਡ ਦੇ ਮੋਹਤਬਰ ਬੰਦੇ ਬੈਠੇ, ਸਰਪੰਚ ਸਾਹਿਬ ਬੈਠੇ ਨੇ, ਇਹ ਰਜਿਸਟਰ ਕਿਵੇਂ ਚੱਕ ਕੇ ਲੈ ਗਏ? ਇੱਕ ਲੜਾਈ ਕਿਉਂ ਬਈ? ਵੇਖੋ, ਸਰਪੰਚ ਸਾਹਿਬ ਸਾਰਾ ਕੁਝ ਵੇਖਦੇ ਆ, ਤੁਸੀਂ ਵੀ ਵੇਖ ਲਿਆ, ਵੀਡੀਓ 'ਚ ਸਭ ਕੁਝ ਰਿਕਾਰਡ ਹੋਇਆ। ਆਪਾਂ ਸਰਪੰਚ ਸਾਹਿਬ ਨੇ ਕੋਈ ਗੱਲ ਨਹੀਂ ਬੋਲੀ। ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਏ, ਪ੍ਰੋਪਰ ਲੈਟਰ ਬਣਨਾ ਚਾਹੀਦਾ ਵੀ ਇਹ ਸਰਪੰਚ ਦੇ ਹੁੰਦਿਆਂ, ਪਿੰਡ ਦੇ ਮੈਂਬਰਾਂ ਦੇ ਹੁੰਦਿਆਂ, ਮੈਂਬਰਾਂ ਦੇ ਬਣੇ, ਉਹ ਜਿਹੜੇ ਮੈਂਬਰ ਬਣੇ ਨੇ ਸੱਤ, ਆਏ ਨਹੀਂ ਕੋਈ ਵੀ, ਇਹਨਾਂ ਦਾ ਲੈਟਰ ਬਣਨਾ ਚਾਹੀਦਾ ਵੀ ਇਹ ਡਿਊਟੀ ਔਨ ਡਿਊਟੀ ਛੱਡ ਕੇ ਕਿਵੇਂ ਭੱਜ ਗਿਆ। ਉਹਨਾਂ ਨੇ ਦਬਕਾ ਮਾਰਿਆ ਜਾਂ ਤੇ ਉਹਨਾਂ ਕੋਲ ਪੈਸੇ ਖਾਦੇ, ਕਿਉਂ ਭੱਜਿਆ? ਮੇਰੀ ਇਹੋ ਗੱਲ ਹੈ ਜੀ।
ਉਹ ਨੇਪਰੇ ਚੜਿਆ ਕਿ ਰੌਲਾ ਰੌਲਾ ਪੈ ਗਿਆ?
ਤੁਹਾਡੇ ਸਾਹਮਣੇ ਜੀ ਬਾਰ ਸਾਹਿਬ, ਕੰਮ ਤੇ ਬੜਾ ਵਧੀਆ ਚੱਲਣ ਡਿਆ ਸੀ, ਬਹਾਨਾ ਬਣਾ ਲਿਆ ਜੀ ਉਹਨਾਂ ਨੇ। ਬਹਾਨਾ ਬਣਾ ਕੇ ਤੁਹਾਡੇ ਸਾਹਮਣੇ ਬੀਜੇਪੀ ਤੇ ਝਾੜੂ ਵਾਲਾ ਹਾਰਿਆ ਹੋਇਆ ਸਰਪੰਚ ਆ ਤੁਹਾਡੇ ਸਾਹਮਣੇ ਆ ਕੇ ਕੀ ਕੀ ਕਰਕੇ ਗਏ ਆ। ਆਹ ਕਾਰਵਾਈ ਰਜਿਸਟਰ ਖੋਹ ਕੇ ਲੈ ਗਏ ਜੀ। ਸਰਕਾਰ ਦਾ ਐਡਾ ਹੰਕਾਰ ਆ। ਪਹਿਲਾਂ ਤਾਂ ਦੇਖੋ ਜੀ, 3 ਮਹੀਨੇ ਹੋ ਗਏ ਨੂੰ ਕਲਪਦਿਆਂ, ਸਾਡਾ ਪਿੰਡ ਦਾ ਆਮ ਇਜਲਾਸ ਕਰਾਓ, ਆਮ ਇਜਲਾਸ ਕਰਾਓ, ਨਹੀਂ ਕਰਾ ਰਹੇ ਜੀ। ਮੈਂਬਰਾਂ ਨੂੰ ਹੋ ਗਏ 6 ਮਹੀਨੇ ਨੂੰ ਤਰਲੇ ਮਾਰਦਿਆਂ, ਭਾਈ ਸਾਹਿਬ ਤੁਸੀਂ ਆ ਜਾਓ, ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਪਿੱਛੇ ਲੱਗਨੇ ਆ। ਇਹਨਾਂ ਨੂੰ ਵੀ ਕਿਹਾ ਸਰਪੰਚ ਨੂੰ, ਤੁਸੀਂ ਆ ਜਾਓ, ਕੰਮ ਤੇ ਕਰਾ ਲਈਏ। ਜੇ ਅੱਗੇ ਅੱਗੇ 40-42 ਲੱਖ ਨਿਕਲਦੇ, ਨਿਕਲ ਇਹ ਵੀ 30-32 ਲੱਖ ਜਾਣਾ। ਵੀ ਆ ਜਾਓ ਭਰਾ ਕੇ ਪਿੰਡ ਦਾ, ਮੈਂ ਤਾਂ ਮਰਨੀ ਇੱਕੋ ਗੱਲ ਦਾ ਵੀ ਪਿੰਡ ਵਾਲੇ ਪੈਸੇ ਪਿੰਡ ਤੇ ਲੱਗ ਜਾਣ, ਪਰ ਇਹਨਾਂ ਸਹੁੰ ਖਾਧੀ ਵੀ ਪਿੰਡ ਵਾਲੇ ਪੈਸੇ ਨਹੀਂ ਲੱਗਣੇ, ਨਹੀਂ ਲਾਉਣ ਦੇਣੇ। ਆ ਤੁਹਾਡੇ ਸਾਹਮਣੇ ਜੇ ਵੇਖੋ, ਪੰਚਾਂ ਨੂੰ ਰਿਕੁਐਸਟਾਂ ਵੀ ਕੀਤੀਆਂ, ਮੇਰਾ ਪ੍ਰੀਤਮ ਚੌਕੀਦਾਰ ਨੂੰ ਪੁੱਛ ਕੇ ਵੇਖ ਲਓ, ਘਰ ਘਰ ਵੀ ਗਿਆ ਇਹਨਾਂ ਦੇ। ਲੌ ਮਿੰਟਾਂ ਕਰਾਉਂਦੇ 3 ਦਿਨ ਹੋ ਗਏ ਜੀ, ਕੋਈ ਅਸਰ ਹੀ ਨਹੀਂ ਜੀ। ਇੱਕੋ ਹੀ ਕੰਮ, ਕੰਮ ਨਹੀਂ ਕਰਨ ਦੇਣਾ ਇਹ ਪਿੰਡ ਦਾ, ਕੰਮ ਨਹੀਂ ਕਰਨ ਦੇਣਾ ਪਿੰਡ ਦਾ। ਮੈਂ ਇਹ ਵੀ ਨਹੀਂ ਕਹਿੰਦਾ, ਮੈਂ ਨਾ ਜਿਹੜਾ ਤੁਸੀਂ ਮਤਾ ਪਾਉਣਾ, ਤੁਸੀਂ ਮਤਾ ਪਾ ਕੇ ਸਾਈਨ ਤੁਸੀਂ ਕਰ ਦਿਓ, ਮੁੜ ਕੇ ਮੈਂ ਇੱਕੋ ਕਰਾ ਲਓ ਵੀ ਤੁਸੀਂ ਮਤਾ ਪਾ ਲਓ, ਗਲੀਆਂ ਸਾਰੀਆਂ ਬੰਨਣ ਵਾਲੀਆਂ, ਕੰਮ ਸਾਰੇ, ਟੈਂਕੀ ਸਾਰੀ ਬੰਦ। ਵੇਖੋ, ਪਾਣੀ ਪੁੱਛ ਕੇ ਪਿੰਡ 'ਚ ਵੇਖੋ, ਦੋ ਚਾਰ ਬੰਦੇ ਛੱਡ ਕੇ ਤੇ ਦਸੇ ਪਿੰਡ ਨੂੰ ਪੁੱਛ ਕੇ ਵੇਖੋ ਕੀ ਆ, ਕਿਤੇ ਕਿਤੇ ਪਿੰਡ 'ਚ ਘੁੰਮ ਕੇ ਤੇ ਵੇਖੋ।
ਲੋਕੀ ਤੇ ਆਹ ਬੰਦੇ ਦਾ 200-250 ਆ ਨਾ, 500 ਹੋਣਾ ਹੀ ਡਰ, ਸਰਕਾਰ ਦਾ ਡਰ। ਪਰ ਸਾਨੂੰ ਕੋਈ ਡਰ ਨਹੀਂ ਗਾ, ਜੀਣਾ ਰੋ ਮਰਨਾ ਇੱਕੋ ਹੀ ਵਾਰੀ ਆ। ਜਦੋਂ ਮਰਨਾ ਵਾਲੇ ਤੁਹਾਡੇ ਸਾਹਮਣੇ ਵੇਖ ਲਓ ਕੀ ਆ, ਗੁੰਡਾਗਰਦੀ ਨਹੀਂ। ਅੱਧਾ ਸਾਹਮਣੇ ਬੀਜੇਪੀ ਵਾਲੇ ਨੇ ਤੇ ਉਹ ਝਾੜੂ ਵਾਲਿਆਂ ਦੋਵਾਂ ਰਲ ਕੇ ਖੇਡੇ, ਇਹ ਇਕੱਠੇ ਹੋ ਗਏ ਆ। ਪਹਿਲਾਂ ਵੀ ਇਕੱਠੇ ਸੀ, ਹੁਣ ਵੀ ਇਕੱਠੇ ਆ। ਤੁਹਾਡੇ ਸਾਹਮਣੇ ਇਲੈਕਸ਼ਨ 'ਚ ਵੀ ਜਦੋਂ 2 ਕਰੋੜ ਹੋਈ, ਮੁੜ ਕੇ ਸਮਝੌਤਾ ਉਹਨਾਂ ਨੇ ਕੀਤਾ ਹੈ ਨਾ। ਬਸ ਉਹ ਤੇਰੇ ਸਿਰਫ ਸਰਪੰਚੀ, ਸਰਪੰਚੀ ਨੂੰ ਸਰਪੰਚੀ ਕਿੱਦਾਂ ਦੇ ਦਈਏ? ਕਦੀ 2.5 2.5 ਸਾਲ ਕਰ ਲਓ। ਮੈਂ ਕੌਣ ਦੇਣ ਵਾਲਾ, ਪਿੰਡ ਵਾਲਾ ਕਰ ਲਓ। ਮੈਂ ਤੇ ਇੱਥੇ ਤੱਕ ਕਿਹਾ ਤਾਂ ਵੀ ਤੇਰੇ ਮੈਂਬਰ ਇੰਨੇ ਸਕੇ ਆ ਨਾ, ਦੋ ਆਪਣੇ ਛਿਆਂ ਮੈਂਬਰਾਂ ਦਾ ਸੀਵਾ।
ਕਿੰਨੇ ਮੈਂਬਰ ਨੇ?
6 ਮੈਂਬਰ ਉਹਨਾਂ ਦੇ ਆ।
ਤੇ ਤੁਸੀਂ ਇਕੱਲੇ ਹੋ?
ਅੰਦਰ ਮੇਰੇ ਨਾਲ ਇੱਕੋ 1.25 ਲੱਖ ਹੀ ਆ ਸਰਦਾਰ ਗੁਰਦੀਪ ਸਿੰਘ। ਆਹ ਵੇਖੋ ਜੀ, ਛਿਆਂ ਵਰਗਾ ਹੀ ਆ।
ਅੱਛਾ, ਇਹ 6 ਮੈਂਬਰ ਉਧਰ ਤੇ
6 ਮੈਂਬਰ ਉਧਰੋਂ ਵੀ ਮਜਬੂਰੀ ਆ ਵੀ ਸਰਕਾਰ, ਹਾਏ ਸਰਕਾਰ, ਹਾਂ ਵੀ ਕਰਦੇ ਆ, ਮੁੜ ਕੇ ਫੇਰ ਨਹੀਂ ਕਰਦੇ।
ਤੇ ਹੁਣ ਪ੍ਰਬੰਧਕ ਲੱਗਾ?
ਨਹੀਂ, ਪ੍ਰਬੰਧਕ ਤਿਆਰੀ ਆ, ਲਗਭਗ ਲੱਗ ਹੀ ਗਿਆ।
ਪੰਚਾਇਤ ਸਕੱਤਰ ਨੇ ਕਿਹਾ ਵਾ ਵੀ ਪ੍ਰਬੰਧਕ ਲੱਗਾ।
ਨਹੀਂ, ਇਹ ਲੱਗਾ ਨਹੀਂ ਜੀ, ਅਸੀਂ ਡੱਕ ਗਏ ਵੀ ਪ੍ਰਬੰਧਕ ਤੇ ਜੇ 40 42 ਦਾ ਪਹਿਲੇ ਹਿਸਾਬ ਦੇ ਵਿੱਚ 24 ਸੰਦ ਆ, ਜਾਂ 40 42 ਦਾ ਲੱਗਾ ਕਿੱਥੇ ਆ? ਮਿਲਵਾ ਲਓ ਪ੍ਰਬੰਧਕ, ਹੀ ਪ੍ਰਬੰਧਕ ਨਹੀਂ ਲੱਗਣ ਦੇਣਾ, ਪਿੰਡ ਬਹਿ ਜੂਗਾ ਜਾ ਕੇ। ਕਿਉਂਕਿ ਪੈਸੇ ਕਢਾਉਣ ਵਾਸਤੇ ਪ੍ਰਬੰਧਕ ਨਹੀਂ ਲੱਗਣ ਦੇਣਾ। ਪਿੰਡ ਵਾਲਿਆਂ ਦਾ ਲਾ ਦਿਓ, ਮੇਰੀ ਸਭਾ ਬਣੀ ਇੱਥੇ, ਉਹਨਾਂ ਨੂੰ ਦੋ ਸਮਝੌਤਾ ਮੈਂ ਦੇਣਾ ਸਾਈਨ ਕਰਕੇ, ਮੈਨੂੰ ਵਿਸ਼ਵਾਸ ਹੈ ਸਭਾ ਤੇ ਵੀ ਸਹੀ ਨੇ, ਫੌਜੀ ਲਟਾਰ ਨੇ।
ਇੱਕ ਉਹਨਾਂ ਨੇ ਮੈਂਬਰ ਪੰਚਾਇਤ ਇੱਕ ਨੇ ਕਿਹਾ ਵਾ ਵੀ ਤੁਸੀਂ ਇਹ ਪਿੰਡ 'ਚ ਵਾਅਦਾ ਕੀਤਾ ਹੈ ਪੰਚਾਇਤੀ ਚੋਣਾਂ 'ਚ ਕਿ ਮੈਂ ਆਪਣੀ ਮਾਲਕੀ ਚੋਂ ਛੱਪੜ ਦਾਂਗਾ।
ਤੇ ਛੱਪੜ ਮੇਰੀ ਤੇ ਮਾਲਕੀ ਪੈ ਨਹੀਂ ਡਿਆ, ਮੇਰੇ ਕੋਲ ਇਹ ਵੀ ਪਿਆ ਨਹੀਂ ਡਿਆ। ਮੈਨੂੰ ਲੋਕਾਂ ਨੇ ਕਿਹਾ, ਇਹ ਆ ਖੁਦ ਕਿਹਾ ਤੇ ਪਾਣੀ ਬੰਦ ਕਰ ਦੇ, ਆਪਦੀ ਪੈਲੀ ਛੱਡ ਪੰਚਾਇਤ ਦੀ। ਮੈਂ ਤੁਸੀਂ ਪੰਚਾਇਤ ਦੇ ਕੋਲ ਉਹ ਦੂਜੀ ਆ ਬੜਾ ਹੀ ਹੁਣ ਪਤਾ ਕਰ ਲਓ, ਪਿੰਡ ਦਾ ਸਾਰੇ ਹੀ ਇੱਥੇ ਪਤਾ ਕਰ ਲਓ, ਤੁਹਾਨੂੰ ਪਤਾ ਹੀ ਮੈਂ ਤੇ ਉਹ ਪੈਲੀ ਨੂੰ ਤੇ ਮੈਨੂੰ ਚਟਿਆਂ ਕਰਤਾ।
ਪੈਲੀ 'ਚ ਪੈਣ ਡਿਆ।
ਦੋ ਸਰਪੰਚੀਆਂ ਚਲ ਗਈਆਂ, ਉਦੋਂ ਦਾ ਪਾਣੀ ਪੈਣ ਡਿਆ।
ਦੋ ਸਰਪੰਚੀਆਂ ਨੇ ਹੁਣ ਇਹ ਬੰਦ ਕਰ, ਮੈਂ ਪਾਣੀ ਨਹੀਂ ਬੰਦ ਕਰਨਾ, ਪੈਲੀ ਛੱਡ ਦੇ, ਛੱਡਦਾ ਕਿੱਲਾ ਕਿੱਲਾ ਡੇਢ ਹੈਗਾ, ਪਰ ਪਾਣੀ ਨਹੀਂ ਬੰਦ ਹੋਊ। ਪਰ ਦੱਸੋ ਵੀ ਪਿੰਡ ਵਾਲੇ ਕੋਲ ਪਤਾ ਕਰ ਲਓ, ਦੋ ਚਾਰ ਛੱਡ ਛੱਡ ਕੇ ਪਿੰਡ 90% 90% ਸਭ ਹੀ ਨਾਲ ਆ। ਸਿਰਫ ਸਰਕਾਰ ਦਾ ਡਰ ਆ, ਹਾਏ ਸਰਕਾਰ ਨੇ ਕਰੇ ਕਿਹੜਾ ਬੰਬ ਚਲਾ ਦੇਣਾ।
ਹੁਣ ਤੁਸੀਂ ਕੀ ਚਾਹੁੰਦੇ?
ਅਸੀਂ ਚਾਹੁੰਦੇ ਆ ਸਾਨੂੰ ਨਿਆਂ ਚਾਹੀਦਾ, ਮੇਰੇ ਪਿੰਡ ਵਾਲਿਆਂ ਨੂੰ ਨਿਆਂ ਚਾਹੀਦਾ, ਮੇਰੇ ਪਿੰਡ ਵਾਲਿਆਂ ਪਿੱਛੇ ਜਾਨ ਜਾਣਦੇ। ਜੇ ਮੈਂ ਕਿਹਾ ਨਾ ਪਿੰਡ ਵਾਲਿਆਂ ਵਾਸਤੇ ਜਾਨ ਹਾਜ਼ਰ, ਮੇਰੀ ਅੱਜ ਵੀ ਜਾਨ ਹਾਜ਼ਰ ਆ। ਮੇਰੇ ਡਰ 1% ਵੀ ਨਹੀਂ ਮੈਨੂੰ ਡਰ ਮੌਤ ਤੋਂ। ਜੇ ਆਈ ਇਹਨਾਂ ਤੋਂ ਆਈ ਤਾਂ ਮੈਨੂੰ ਕੋਈ ਡਰ ਨਹੀਂਗਾ। ਇਹ ਲੜਨ ਵਾਲੇ ਇਹ ਵੀ ਨਹੀਂ ਗਏ, ਪਰ ਜਿਹੜੇ ਵਿੱਚ ਲੜਾਉਣ ਵਾਲੇ ਆ, ਲੜਾਉਣ ਵਾਲੇ ਨਾ ਮੈਂ ਲੜਨ ਵਾਲਾ, ਲੜਾਉਣ ਵਾਲੇ ਵਿੱਚ ਹੀ ਹੁੰਦੇ ਆ।
ਠੀਕ।
ਨਾ ਉਹ ਲੜਨ ਵਾਲੇ, ਨਾ ਅਸੀਂ ਲੜਨ ਵਾਲੇ, ਪਰ ਉਹਨਾਂ ਨੂੰ ਬਥੇਰੀ ਕਿਹਾ ਕੰਮ ਕਰਨ ਦਿਓ, ਕੰਮ ਕਰੋ। ਉਹਨਾਂ ਨੇ ਸਹੁੰ ਖਾਧੀ ਵੀ ਕੋਈ ਕੰਮ ਨਹੀਂ ਪਿੰਡ ਦੇ ਹੋਣ ਦੇਣਾ ਜੀ। ਜੇ 40 42 ਅੱਗੇ ਗਿਆ, ਇਹ ਵੀ ਬੱਤੀ ਖਵਾ ਦੇਣਾ, ਖਵਾ ਦਿਓ ਜੀ, ਮੇਰੇ ਕਿਹੜੇ ਪਿਓ ਦੇ ਆ। ਆ ਪਿੰਡ ਵਾਲੇ ਆਂਦੇ, ਪਿੰਡ ਵਾਲੇ ਤਾਂ ਮੈਂ ਦੱਸਣਾ ਚਾਹੁੰਦਾ ਵੀ ਭਰਾ ਮੇਰੀ ਕੋਈ ਹਾਲ ਨਹੀਂ ਜੇ, ਮੈਂ ਤਾਂ ਹੁਣ ਵੀ ਮਰਨ ਲਈ ਤਿਆਰ ਜੇ, ਪਰ ਮੇਰੇ ਵੱਸ ਕੀ? ਘਰ ਦੇ ਸਾਹਮਣੇ ਦੱਸ ਦਿਓ ਕਿ ਮੇਰੇ ਵੱਸ ਹੈਗੀ ਆ ਤੇ ਮੈਂ ਤਾਂ ਵਿਰੋਧੀ ਸਰਕਾਰ ਦੇ ਲੈ ਕੇ ਆਮ ਜਲਾਸ ਕਰਾਦਾ, ਉੱਤੇ ਕਿਤਾਬਾਂ ਖੋਹ ਕੇ ਲੈ ਕੇ ਤੁਹਾਡੇ ਸਾਹਮਣੇ ਖੋਹ ਖੜੀਆਂ।
ਸਰ ਸਾਹਿਬ, ਤੁਸੀਂ ਅੱਜ ਆਏ ਸੀ, ਜਨਰਲ ਇਜਲਾਸ ਸੀ ਪਿੰਡ ਦਾ।
ਹਾਂਜੀ, ਹਾਂਜੀ।
ਤੇ ਕਿਸ ਤਰ੍ਹਾਂ ਦੀ ਇਹ ਸਾਰੀ ਜਿਹੜੀ ਇੱਥੇ ਪ੍ਰਕਿਰਿਆ ਪੂਰੀ ਹੋਈ ਜੀ?
ਇੱਥੇ ਆਮ ਇਜਲਾਸ ਰੱਖਿਆ ਸੀ, ਦੁਨੀਆ ਇਕੱਠੀ ਹੋਈ ਸੀ, ਪਰ ਇਹਨਾਂ ਦੀ ਕੋਈ ਨਾ ਆਪਸੀ ਵਿੱਚ ਕੋਈ ਹੈਗੀ ਆ ਗੱਲਬਾਤ ਜੀ, ਉਹਦੇ ਕਰਕੇ ਝਗੜਾ ਜਿਹਾ ਹੋ ਗਿਆ ਤੇ ਫਿਰ ਕਿਸੇ ਦਿਨ ਰੱਖ ਕੇ ਅਗਲੀ
ਤੇ ਇਹ ਕਿਹਨੇ ਝਗੜਾ ਕੀਤਾ?
ਝਗੜਾ ਪਤਾ ਨਹੀਂ ਪਿੰਡ ਦਾ ਆਪਸ ਵਿੱਚ ਹੀ ਆ।
ਤੇ ਇਹ ਰਜਿਸਟਰ ਵੀ ਖੋਹਿਆ ਵਾ?
ਹੈਲੋ।
ਕਾਰਵਾਈ ਰਜਿਸਟਰ।
ਹਾਂਜੀ, ਹਾਂਜੀ, ਚਲੋ ਹਨਾ।
ਹੈਂ?
ਕਿੱਦਾਂ ਕਿੱਦਾਂ?
ਕਿਹਨੇ ਹੋਇਆ ਤੈਨੂੰ ਪਤਾ ਨਹੀਂਗਾ?
ਇੱਥੇ ਪੰਚਾਇਤ ਨੇ ਰੱਖਿਆ ਰਜਿਸਟਰ।
ਨਾਂ ਲੈ ਨਾ।
ਨਹੀਂ ਨਹੀਂ, ਪੰਚਾਇਤ।
ਮੈਂ ਨਾਂ ਦਾ ਜਾਣਦਾ ਨਹੀਂ, ਮੈਂ ਪਰਸਨਲ ਜਾਣਦਾ।
ਅੱਛਾ, ਚਲੋ।
ਠੀਕ ਹੈ।
ਕੀ ਨਾਂ ਆਪਣਾ?
ਮੇਰਾ ਨਾਮ ਸੁਖਜੀਤ ਸਿੰਘ।
ਸੁਖਜੀਤ ਸਿੰਘ, ਤੁਹਾਡੀ ਪੰਚਾਇਤ ਹੈ?
ਨਹੀਂ, ਮੇਰੇ ਕੋਲ।
ਤੁਹਾਡੇ ਕੋਲ ਪੰਚਾਇਤ ਹੈ?
ਨਹੀਂ, ਪੰਚਾਇਤ ਮੇਰੇ ਕੋਲ ਨਹੀਂ, ਮੇਰੀ ਸਪੈਸ਼ਲ ਡਿਊਟੀ।